ਤੇਂਦੂਏ ਦੇ ਮਾਰੇ ਹੋਏ ਨੇ। ਇਹ ਰਾਤ 11 ਕੁ ਵਜੇ ਲਾ ਲਿਓ, ਰਣਧੀਰ ਸਿੰਘ ਦੇ ਘਰ ਮੂਹਰੇ ਦੋ, ਉੱਥੇ ਨਾਲੇ ਪੈੜਾਂ ਨੇ। ਬਾਕੀ ਤੜਕੀ 5 ਵਜੇ, 4-5 ਵਜੇ ਸਾਡੇ ਘਰੇ ਲਾ ਲਾ ਤਿੰਨ ਚਾਰ ਕੁਤਰੀਏ ਨਵੀਂ ਕੋਠੀ 'ਚ ਉੱਥੇ ਮਾਰੇ ਪਏ ਨੇ। ਹੁਣ ਸਰਕਾਰ ਕੋਈ ਗੌਰ ਕਰੇ, ਕੋਈ ਅਫਸਰ ਜਾਂ ਕੋਈ ਵੀ ਬੰਦਾ ਭੇਜੇ। ਨਾ ਜੀ, ਸਾਡੇ ਕੋਲ ਨਾ ਕਿਸੇ ਦਾ ਨੰਬਰ, ਨਾ ਕਿਸੇ ਨਾਲ ਗੱਲਬਾਤ ਹੋਈ। ਬੰਦਿਆਂ ਨੂੰ ਖਤਰਾ ਜੀ, ਕੋਈ ਬੇਭੁਲੇਖੇ ਤੜਕੀ ਬੰਦਾ ਬਾਹਰ ਨਿਕਲ ਜੇ, ਉਹਨੂੰ ਕਿਹੜਾ ਛੱਡਦਾ। ਹਾਂ, ਅਨਾਊਂਸਮੈਂਟ ਹੋ ਰਹੀ ਆ, ਬਾਬੇ ਨੇ ਕਰੀ ਆ ਅਨਾਊਂਸਮੈਂਟ ਜੀ।
ਕਤੂਰੀਏ ਸਾਡੇ ਕਾਫੀ ਨੁਕਸਾਨ ਕਰ ਗਿਆ ਚੀਤਾ। ਪਤਾ ਨਹੀਂ ਚੀਤਾ ਸੀ ਬਈ ਤੇਂਦੂਆ, ਉਹ ਪਤਾ ਨਹੀਂ ਹੈਗਾ ਆਪਾਂ ਨੂੰ ਇਹਦੇ ਬਾਰੇ ਐਗਜ਼ੈਕਟ। ਤੇ ਬਾਕੀ ਇਹਦੀ ਗੌਰ ਕਰੀ ਜਾਏ ਜਲਦੀ ਤੋਂ ਜਲਦੀ। ਹੁਣ ਸਾਡੇ 4-5-5 ਫੁੱਟ ਤੱਕ ਕੰਧਾਂ ਦੇ ਵੀ ਨਿਸ਼ਾਨ ਪਾਏ ਹੋਏ ਅੰਦਰ ਕੋਠੀ 'ਚ, ਦੇਖ ਲਓ ਜਾ ਕੇ। ਖੂਨ ਦੇ, ਬਲੱਡ ਦੇ ਕਤੂਰੀਏ ਮਾਰੇ ਹੋਏ ਆ, ਘੱਟੋ ਘੱਟ 10-12 ਕਤੂਰੀਏ ਸੀ ਇੱਥੇ ਉਹਨਾਂ ਦੇ। ਤਿੰਨ ਚਾਰ ਦਿਨ ਚਲੋ ਡੈੱਡ ਬੋਡੀਆਂ ਪਈਆਂ ਉਹਨਾਂ ਦੀਆਂ, ਪਰ ਮਰੇ ਪਏ ਆ। ਬਾਕੀਆਂ ਦਾ ਪਤਾ ਨਹੀਂ ਲੱਗ ਰਿਹਾ ਹੈਗਾ। ਤੇ ਬਾਕੀ ਹੁਣ ਇਹਦਾ ਸਰਕਾਰ ਨੂੰ ਬੇਨਤੀ ਆ ਵੀ ਇਹਦੀ ਗੌਰ ਕਰੀ ਜਾਏ ਤੇ ਇਹਨੂੰ ਕਾਬੂ ਕਰਿਆ ਜਾਵੇ, ਵੀ ਕਿਸੇ ਬੰਦੇ ਦਾ ਵੀ ਨੁਕਸਾਨ ਕਰਦਾ ਤਾਂ ਹਨੇਰੇ ਸਵੇਰੇ ਚਲੋ ਨਿਕਲਦਾ ਹੀ ਆ ਅਗਲਾ, ਬਾਹਰ ਡੇਰਿਆਂ 'ਚ ਬੈਠੇ ਆ ਅਸੀਂ।
ਇਹ ਤੇਂਦੂਏ ਦੇ ਮਾਰੇ ਹੋਏ ਨੇ ਬਈ।
ਕਦੋਂ?
ਇਹ ਰਾਤ 11 ਕੁ ਵਜੇ ਲਾ ਲਿਓ, ਰਣਧੀਰ ਸਿੰਘ ਦੇ ਘਰ ਮੂਹਰੇ ਦੋ, ਉੱਥੇ ਨਾਲੇ ਪੈੜਾਂ ਨੇ। ਬਾਕੀ ਤੜਕੀ 5 ਵਜੇ, 4-5 ਵਜੇ ਸਾਡੇ ਘਰੇ ਲਾ ਲਾ ਤਿੰਨ ਚਾਰ ਕੁਤਰੀਏ ਨਵੀਂ ਕੋਠੀ 'ਚ ਉੱਥੇ ਮਾਰੇ ਪਏ ਨੇ। ਹੁਣ ਸਰਕਾਰ ਕੋਈ ਗੌਰ ਕਰੇ, ਕੋਈ ਅਫਸਰ ਜਾਂ ਕੋਈ ਵੀ ਬੰਦਾ ਭੇਜੇ।
ਕੋਈ ਗੱਲਬਾਤ ਹੋਈ ਹੈ ਮਹਿਕਮੇ ਦੇ?
ਨਾ ਜੀ, ਸਾਡੇ ਕੋਲ ਨਾ ਕਿਸੇ ਦਾ ਨੰਬਰ, ਨਾ ਕਿਸੇ ਨਾਲ ਗੱਲਬਾਤ ਹੋਈ।
ਕਿੰਨਾ ਕੁ ਨੁਕਸਾਨ ਕਰ ਗਿਆ ਰਾਤ?
ਨੁਕਸਾਨ ਜਾਨਵਰ ਹੀ ਖਾ ਗਿਆ ਜੀ। ਨੁਕਸਾਨ ਇਹ ਅਣਬੁੱਲਾ ਧਨ ਮਾਰਤਿਆ। ਨੁਕਸਾਨ ਇਹ ਆ ਨਾ ਇਹ।
ਬੰਦਿਆਂ ਨੂੰ ਵੀ
ਬੰਦਿਆਂ ਨੂੰ ਖਤਰਾ ਜੀ, ਕੋਈ ਬੇਭੁਲੇਖੇ ਤੜਕੀ ਬੰਦਾ ਬਾਹਰ ਨਿਕਲ ਜੇ, ਉਹਨੂੰ ਕਿਹੜਾ ਛੱਡਦਾ।
ਬਾਹਰਲੇ ਡੇਰੇ ਵਾਲੇ ਕੱਖ ਕੰਡਾ ਪਾਈ।
ਅਨਾਉਂਸਮੈਂਟਾਂ ਹੋ ਰਹੀਆਂ ਪਿੰਡ?
ਹਾਂ, ਅਨਾਊਂਸਮੈਂਟ ਹੋ ਰਹੀ ਆ, ਬਾਬੇ ਨੇ ਕਰੀ ਆ ਅਨਾਊਂਸਮੈਂਟ ਜੀ।
ਦੋਏ ਗੁਰਦੁਆਰੇ।
ਦੋਏ ਗੁਰਦੁਆਰਿਆਂ 'ਚ।
ਕੀ ਨਾਮ ਹੈ ਬਾਈ?
ਮੇਰਾ ਨਾਮ ਵੀਰੇ ਗੱਗੀ ਆ, ਪਿੰਡ ਡਕਾਲਾ ਆਪਣਾ।
ਅੱਛਾ ਜੀ, ਕੀ ਹੋਇਆ ਰਾਤ?
ਵੀਰ ਜੀ, ਰਾਤ ਨਾ ਇੱਥੇ ਕਤੂਰੀਏ ਸਾਡੇ ਕਾਫੀ ਨੁਕਸਾਨ ਕਰ ਗਿਆ ਚੀਤਾ। ਪਤਾ ਨਹੀਂ ਚੀਤਾ ਸੀ ਬਈ ਤੇਂਦੂਆ, ਉਹ ਪਤਾ ਨਹੀਂ ਹੈਗਾ ਆਪਾਂ ਨੂੰ ਇਹਦੇ ਬਾਰੇ ਐਗਜ਼ੈਕਟ। ਤੇ ਬਾਕੀ ਇਹਦੀ ਗੌਰ ਕਰੀ ਜਾਏ ਜਲਦੀ ਤੋਂ ਜਲਦੀ। ਹੁਣ ਸਾਡੇ 4-5-5 ਫੁੱਟ ਤੱਕ ਕੰਧਾਂ ਦੇ ਵੀ ਨਿਸ਼ਾਨ ਪਾਏ ਹੋਏ ਅੰਦਰ ਕੋਠੀ 'ਚ, ਦੇਖ ਲਓ ਜਾ ਕੇ।
ਕਾਹਦੇ ਨਿਸ਼ਾਨ?
ਵੀ ਖੂਨ ਦੇ, ਬਲੱਡ ਦੇ ਕਤੂਰੀਏ ਮਾਰੇ ਹੋਏ ਆ, ਘੱਟੋ ਘੱਟ 10-12 ਕਤੂਰੀਏ ਸੀ ਇੱਥੇ ਉਹਨਾਂ ਦੇ। ਤਿੰਨ ਚਾਰ ਦਿਨ ਚਲੋ ਡੈੱਡ ਬੋਡੀਆਂ ਪਈਆਂ ਉਹਨਾਂ ਦੀਆਂ, ਪਰ ਮਰੇ ਪਏ ਆ। ਬਾਕੀਆਂ ਦਾ ਪਤਾ ਨਹੀਂ ਲੱਗ ਰਿਹਾ ਹੈਗਾ। ਤੇ ਬਾਕੀ ਹੁਣ ਇਹਦਾ ਸਰਕਾਰ ਨੂੰ ਬੇਨਤੀ ਆ ਵੀ ਇਹਦੀ ਗੌਰ ਕਰੀ ਜਾਏ ਤੇ ਇਹਨੂੰ ਕਾਬੂ ਕਰਿਆ ਜਾਵੇ, ਵੀ ਕਿਸੇ ਬੰਦੇ ਦਾ ਵੀ ਨੁਕਸਾਨ ਕਰਦਾ ਤਾਂ ਹਨੇਰੇ ਸਵੇਰੇ ਚਲੋ ਨਿਕਲਦਾ ਹੀ ਆ ਅਗਲਾ, ਬਾਹਰ ਡੇਰਿਆਂ 'ਚ ਬੈਠੇ ਆ ਅਸੀਂ। ਵੀ ਇਹਦਾ ਚਲੋ ਜਲਦੀ ਤੋਂ ਜਲਦੀ ਕੋਈ ਕਾਬੂ ਕਰੇ ਇਹਨੂੰ ਕਿਸੇ ਤਰ੍ਹਾਂ ਸਰਕਾਰ।
ਘਰਾਂ ਦੇ ਵਿੱਚ ਵੀ ਆਇਆ ਬਾਈ?
ਨਹੀਂ, ਘਰਾਂ 'ਚ ਤਾਂ ਨਹੀਂ ਆਇਆ ਹੈਗਾ ਇਹ, ਘਰੇ ਆ ਵੈਸੇ ਆਪਣਾ, ਘਰੇ ਆ ਵੈਸੇ, ਬਾਗਲ ਨੇ ਸਾਡੇ ਬਾਹਰ। ਹਾਂ।
ਤੇ ਕੋਈ ਹੋਰ ਪਸ਼ੂ ਜਾਨਵਰ ਨੂੰ?
ਨਾ, ਹੋਰ ਪਸ਼ੂ ਦਾ ਕੁਛ ਨਹੀਂ ਹੋਇਆ, ਕਤੂਰਿਆਂ ਦਾ ਕਰਿਆ ਫਿਲਹਾਲ। ਬਾਕੀ ਹੁਣ ਅੱਗੇ ਵੀ ਹੋ ਸਕਦਾ ਜੇ ਨਾ ਗੌਰ ਹੋਵੇ।
ਕਿੰਨੇ ਕੁ ਜਿਹੜੇ ਲੱਗਦਾ ਗਾ?
10 ਕੁ ਕਤੂਰੇ ਦਾ ਹੋ ਗਿਆ ਜੀ।
ਵੀ 10 ਕੁ ਕਤੂਰੇ ਮਾਰਤੇ, ਦੋ ਉੱਥੇ ਮਾਰਤੇ ਆਪਣੇ ਘਰ ਤੇ, ਬਾਕੀ ਇੱਧਰ ਤਿੰਨ ਚਾਰ ਕਤੂਰੇ ਦੇ ਮਰੇ ਪਏ ਆ, ਬਾਕੀ ਵਾਲੇ ਲੱਭ ਨਹੀਂ ਰਹੇ।
ਨਿਸ਼ਾਨ ਵਗੈਰਾ ਪੈਰਾਂ?
ਨਿਸ਼ਾਨ ਦੇ ਹੈਗੇ ਨੇ ਇੱਥੇ ਪੈਰਾਂ ਦੇ, ਤੁਹਾਨੂੰ ਦਿਖਾ ਦਾਂਗੇ, ਕੋਈ ਗੱਲ ਨਹੀਂ ਬਾਅਦ ਚ।
ਕੀ ਲੱਗਦਾ, ਕਿੰਨੇ ਕੁ ਤੇਂਦੂਏ ਲੱਗਦਾ?
ਦੋ ਤਾਂ ਲੱਗ ਰਹੇ ਨੇ ਇਹ।
ਕੋਈ ਫੋਰੈਸਟ ਵਾਲਾ ਅਧਿਕਾਰੀ ਆਇਆ?
ਨਹੀਂ, ਕੋਈ ਨਹੀਂ ਪਹੁੰਚਿਆ ਜੀ ਇੱਥੇ।
ਤੁਸੀਂ ਗੱਲਬਾਤ ਕਰੀ ਕਿਸੇ ਨਾਲ?
ਨਹੀਂ, ਗੱਲਬਾਤ ਆਪਣੀ ਕੋਲ ਨੰਬਰ ਨਹੀਂ ਹੈਗਾ ਕਿਸੇ ਦਾ।
ਹਾਂ।
ਤੇ ਆਪਾਂ ਨੇ ਬਾਕੀ ਲੌਸਮੈਂਟ ਕਰਾਤੀ ਸੀ ਪਿੰਡ 'ਚ, ਗੁਰਦੁਆਰੇ ਦੋਨਾਂ 'ਚ।
ਹਾਂ,
ਬਾਕੀ ਦੇਖਦੇ ਹਾਂ ਕੋਈ ਆਂਦਾ ਤਾਂ ਫਿਰ।
ਲੋਕਾਂ 'ਚ ਕਿਵੇਂ ਦਾ ਮਾਹੌਲ ਆ ਹੁਣ, ਡਰ?
ਅਸੀਂ ਸਾਰੇ ਡਰੇ ਹੋਏ ਆ, ਖੜੇ ਆ ਤੁਹਾਡੇ ਸਾਹਮਣੇ, ਕੈਮਰਾ ਘੁਮਾ ਕੇ ਦੇਖ ਲਓ, 15-20 ਜਣੇ ਅਸੀਂ ਸਾਰੇ। ਚਲੋ ਪਿੰਡ ਦੇ, ਚੱਲ ਹੈਗਾ ਹੀ ਆ ਡਰ ਆ।
ਕਿਵੇਂ ਦੇ ਬੰਦੋਬਸਤ ਕਰੇ ਹੋਏ ਨੇ ਤੁਹਾਨੇ ਆਪਦੇ ਲੈਵਲ ਦੇ ਉੱਪਰ?
ਸਾਡੇ ਕੋਲ ਤਾਂ ਬਸ ਡੰਡੇ ਡੁੰਡੇ ਨੇ ਆਪਣੇ ਕੋਲ, ਹੋਰ ਦਾ ਕੋਈ ਬੰਦੋਬਸਤ ਹੈਗਾ ਨਹੀਂ ਕੋਈ।
ਹੂੰ।
ਅਸਲਾ ਤਾਂ ਹੈ ਨਹੀਂ ਜੀ, ਡੰਡੇ ਹੀ ਆ ਬਸ।
ਤੇ ਹੁਣ ਅਪੀਲ ਕੀ ਕਰਦੇ ਹੋ ਪ੍ਰਸ਼ਾਸਨ?
ਅਪੀਲ ਇਹ ਆ ਵੀ ਸਰਕਾਰ ਨੂੰ ਵੀ ਆਪਣੇ ਅਫਸਰ ਭੇਜੇ ਕੋਈ, ਇਹਨਾਂ ਕੀ ਜਾਂਚ ਕਰੇ ਵੀ ਆ ਕੀ ਇਹਦੇ ਪੈੜਾਂ ਦੇ ਨਿਸ਼ਾਨ ਆ, ਵੀ ਚਲੋ ਫੜਿਆ ਜਾਵੇ ਇਹਨਾਂ ਨੂੰ।
ਹੂੰ।
ਵੀ ਚੱਲ ਅਸੀਂ ਬੈਠੇ ਹਾਂ, ਜਾਨੀ ਮਾਲੀ ਕਿਸੇ ਹੋਰ ਬੱਚੇ ਦਾ ਵੀ ਨੁਕਸਾਨ ਹੋ ਸਕਦਾ ਸਾਡੇ ਇੱਥੇ।
ਕੀ ਨਾਮ ਆ ਬਾਈ?
ਨਾ ਨਾ ਡਰਨ
ਮੇਰਾ ਨਾਮ ਵੀਰੇ ਪ੍ਰੀਤ ਡਕਾਲੇ ਤੋਂ ਆ।
ਹਾਂ, ਕੀ ਕਹਿਣਾ ਚਾਹੋਗੇ ਬਾਈ ਜਿਵੇਂ ਰਾਤ?
ਵੀਰੇ, ਅਸੀਂ ਤੇਂਦੂਏ ਬਾਰੇ ਕਹਿਣਾ ਚਾਹੁੰਦੇ ਆ ਵੀ ਘੱਟੋ ਘੱਟ ਮਹੀਨੇ ਤੋਂ ਰੌਲਾ ਪੈ ਰਿਹਾ ਸਾਰੇ ਪੰਜਾਬ 'ਚ।
ਹਾਂ
ਹੁਣ ਆਪਣੀ ਸਾਈਡ ਆਇਆ ਜੀ, ਰਾਤ ਪਤਾ ਲੱਗਿਆ ਕਤੂਰੇ ਮਾਰਤੇ ਜੀ।
ਹਾਂ।
ਕੋਈ ਸਰਕਾਰ ਨੂੰ ਕੋਈ ਪਤਾ ਨਹੀਂ ਜੀ, ਆਪਣਾ ਕੱਲੀਆਂ ਐਡਵਰਟਾਈਜ਼ਮੈਂਟ ਦੇ ਜ਼ੋਰ ਦੇ ਰੱਖਿਆ ਉਹਨਾਂ ਨੇ ਵੀ ਅਸੀਂ ਐਂ ਕਰਤਾ, ਐਂ ਕਰਤਾ। ਉਰੇ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਜੀ।
ਹੂੰ। ਬੱਚਿਆਂ ਨੂੰ ਵੀ ਖਤਰਾ ਹੈਗਾ?
ਸਾਰਾ ਬੱਚਿਆਂ ਨੂੰ ਵੀ ਖਤਰਾ ਜੀ, ਪਸ਼ੂਆਂ ਨੂੰ, ਸਭ ਨੂੰ ਖਤਰਾ ਜੀ।
ਅੱਛਾ।
ਇਹ ਜੰਗਲੀ ਜਾਨਵਰ ਆ, ਇਹਨਾਂ ਦਾ ਕੀ ਪਤਾ ਜੀ ਕੀ ਕਰ ਦੇਣ, ਸਾਰਿਆਂ ਨੂੰ ਖਤਰਾ ਜੀ।
ਹੂੰ
ਇਹ ਹੁਣ ਦੇਖੋ ਜੀ, ਆਪਣੇ ਘਰੇ ਆਏ ਨੇ, ਘਰੇ ਆ ਗਏ ਜੀ ਰਾਤ।
ਹੂੰ
ਜੇ ਬਾਹਰ ਹੋਵੇ ਤਾਂ ਵੀ ਹੈ ਜੀ। ਇੱਧਰ ਸਾਰੀ ਕੰਧ ਲਹੂ ਨਾਲ ਲਿਬੜੀ ਹੋਈ ਹੈ ਜੀ।
ਸਾਰੀ ਕੰਧ ਲਪੇਟਤੀ।
ਹੂੰ। ਤੁਹਾਨੂੰ ਕਦੋਂ ਪਤਾ ਲੱਗਿਆ ਬਾਈ?
ਸਾਨੂੰ ਅੱਜ ਸਵੇਰੇ ਹੀ ਪਤਾ ਲੱਗਿਆ ਜੀ, ਹਲੇ ਬਾਕੀ ਹੋਰ ਪਤਾ ਲੱਗੂਗਾ ਜੀ ਜਿਉਂ ਜਿਉਂ ਦਿਨ ਚੜੂਗਾ। ਹਲੇ ਤਾਂ ਉਰੇ ਉਹ ਆਇਆ ਜੀ। ਚਰਨਜੀਤ ਸਿੰਘ ਗੱਲ ਕਰ ਰਹੇ ਹੋ ਜੀ?
ਹਾਂਜੀ।
ਸਰ, ਵਾਈਲਡ ਲਾਈਫ ਤੋਂ ਗੱਲ ਪੁੱਛਣਾ ਸੀ ਸਰ, ਸਾਡੇ ਪਿੰਡ ਚੀਤਾ ਆ ਗਿਆ ਜੀ।
ਕਿਹੜਾ ਪਿੰਡ ਆ ਤੁਹਾਡਾ?
ਡਕਾਲਾ ਜੀ।
ਡਕਾਲਾ?
ਹਾਂਜੀ।
ਅੱਛਾ, ਇੱਥੇ ਫੋਟੋ ਹੈਗੀ?
ਹਾਂ ਜੀ, ਸਾਰਾ ਕੁਝ ਹੈ ਜੀ। ਫੋਟੋ ਤਾਂ ਨਹੀਂ ਹੈਗੀ ਜੀ, ਬਾਕੀ ਨੁਕਸਾਨ ਦੀ ਫੋਟੋ ਹੈ ਜੀ।
ਨੁਕਸਾਨ ਕੀ ਕਰਦਾ?
ਜਾਨਵਰਾਂ ਦਾ ਕਰਦਾ ਜੀ, ਕੁੱਤਿਆਂ ਦਾ।
ਜਾਨਵਰ ਖਾ ਗਏ?
ਕੁੱਤਿਆਂ ਦਾ ਕਰਤਾ ਜੀ।
ਅੱਛਾ, ਨੰਬਰ ਨੋਟ ਕਰੋ ਜੀ ਉਹਨਾਂ ਦਾ, ਮੈਂ ਤਾਂ ਛੁੱਟੀ ਤੇ ਬਾਹਰ ਜਾ ਰਿਹਾ।
ਹਾਂ ਜੀ। ਅੱਛਾ ਜੀ, ਆਹ ਛੁੱਟੀ ਤੇ ਨਹੀਂ ਦੇਖੋ ਜੀ।
ਹੈਂ?
ਅੱਛਾ ਜੀ।
ਨੰਬਰ ਨੋਟ ਕਰਿਓ।
ਨੰਬਰ ਨੋਟ ਕਰ।